ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਬੀਰ ਸਿੰਘ ਬਿੱਟੂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਧੰਨ ਧੰਨ ਜਗਤ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦੇਨਾ ਤੇ ਖਾਸ ਤੌਰ ਤੇ ਧੰਨਵਾਦ ਕਰਦਾ ਆਪਣੇ ਬਟਾਲਾ ਤੋਂ ਐਮਐਲਏ ਤੇ ਕਾਰਜਕਾਰੀ ਪ੍ਰਧਾਨ ਪੰਜਾਬ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਕਿ ਜਿਹੜੇ ਦਿਨ ਰਾਤ ਆਪ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਬਾਬਾ ਜੀ ਦੇ ਵਿਆਹ ਪੁਰਬ ਤੇ ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਬਟਾਲਾ ਵਿਖੇ ਆ ਰਹੀਆਂ ਨੇ, ਉਹਨਾਂ ਵਾਸਤੇ ਹਰ ਸਹੂਲਤ ਦੇਣ ਲਈ ਪ੍ਰਸ਼ਾਸਨ ਨੂੰ ਪੱਬਾਂ ਭਾਰ ਕੀਤਾ ਹੋਇਆ। ਖੁਦ ਆਪ ਵੀ ਉਹ ਰਾਤ ਦੇ 12-12, 1-1 ਵਜੇ ਤੱਕ ਸੜਕਾਂ ਤੇ ਘੁੰਮ ਰਹੇ ਨੇ। ਕਿਤੇ ਵੀ ਕੋਈ ਪੈਚ ਵਰਕ ਦਾ ਕੰਮ, ਕੂੜੇ ਦਾ ਕੰਮ, ਸਟਰੀਟ ਲਾਈਟਾਂ ਦਾ ਕੰਮ, ਮੇਰੇ ਕਹਿਣ ਤੋਂ ਭਾਵ ਕਿ ਜਿਹੜੀਆਂ ਸੰਗਤਾਂ ਨੇ ਆਉਣਾ ਵਾ, ਉਹਨਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਮੁਸ਼ਕਲ ਨਾ ਆਵੇ। ਤੇ ਖਾਸ ਤੌਰ ਤੇ ਉਹਨਾਂ ਨੇ ਉਹਨਾਂ ਨੌਜਵਾਨਾਂ ਨੂੰ, ਆਪਣੇ ਭਰਾਵਾਂ ਨੂੰ ਅਪੀਲ ਵੀ ਕੀਤੀ, ਬੇਨਤੀ ਵੀ ਕੀਤੀ ਤੇ ਤਾੜਨਾ ਵੀ ਕੀਤੀ ਹੈ ਕਿ ਜਿਹੜੇ ਵੀ ਹੁੱਲੜਬਾਜ਼ੀ ਕਰਨਗੇ, ਬੁਲਟ ਦੇ ਪਟਾਕੇ ਪਾਉਣਗੇ ਜਾਂ ਕੋਈ ਠੱਗੀ ਠੋਰੀ ਸਨੈਚਿੰਗ ਵਾਲੇ ਬੰਦੇ ਨੇ, ਉਹ ਬਿਲਕੁਲ ਬਟਾਲੇ ਵੱਲ ਮੂੰਹ ਨਾ ਕਰਨ, ਨਹੀਂ ਤੇ ਉਹਨਾਂ ਨੂੰ ਬਹੁਤ ਕਰੜੇ ਹੱਥੀਂ ਲਿਆ ਜਾਏਗਾ। ਪ੍ਰਸ਼ਾਸਨ ਪੂਰਾ ਪੱਬਾਂ ਭਾਰ ਹੈ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਉਹ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ ਐਮਐਲਏ ਸਾਹਿਬ ਦਾ। ਔਰ ਇੱਕ ਵਾਰ ਫੇਰ ਸਮੂਹ ਸਾਧ ਸੰਗਤ ਨੂੰ, ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ। ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਇਹ ਜਿਹੜੀ ਧਰਤੀ ਹੈ, ਕਰਮਾਂ ਵਾਲੀ, ਭਾਗਾਂ ਵਾਲੀ ਹੈ। ਬਾਬਾ ਜੀ ਦਾ ਵਿਆਹ ਪੁਰਬ ਜੋ ਕਿ 29 ਔਰ 30 ਤਰੀਕ ਨੂੰ ਪੂਰੇ ਜੋਸ਼ੋ ਖਰੋਸ਼ ਨਾਲ ਬਟਾਲੇ ਵਿੱਚ ਮਨਾਇਆ ਜਾ ਰਿਹਾ ਹੈ। ਜਿਹੜੀ ਵੀ ਸੰਗਤ ਬਾਹਰੋਂ ਇਸ ਵਿਆਹ ਪੁਰਬ 'ਚ ਆਪਣੇ ਝੋਲੀਆਂ ਖੁਸ਼ੀਆਂ ਨਾਲ ਭਰਨ ਵਾਸਤੇ ਆ ਰਹੀ ਹੈ, ਮਾਨਯੋਗ ਹਲਕਾ ਐਮਐਲਏ ਉਹਨਾਂ ਦੇ ਆਉਣ ਵਾਸਤੇ ਜਿਹੜੀਆਂ ਆਪਣੀਆਂ ਅੱਖਾਂ ਨੇ ਉਹ ਇਸ ਧਰਤੀ ਤੇ ਵਿਛਾ ਕੇ ਪੂਰੀ ਜਿਹੜੀ ਪਾਰਟੀ ਹੈ ਪੂਰੇ ਜੋਸ਼ੋ ਖਰੋਸ਼ ਨਾਲ ਲੱਗੀ ਹੋਈ ਹੈ। ਕਿਸੇ ਵੀ ਤਰ੍ਹਾਂ ਦੀ ਕਮੀ ਨਾ ਰਹਿ ਜਾਏ। ਮਾਨਯੋਗ ਐਮਐਲਏ ਸਾਹਿਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੜਕਾਂ ਤੇ ਆਪ ਪੂਰੀ ਐਡਮਿਨਿਸਟ੍ਰੇਸ਼ਨ ਲੈ ਕੇ ਲੱਗੇ ਹੋਏ ਨੇ ਤਾਂ ਕਿ ਜਿਹੜੀ ਕੋਈ ਵੀ ਸਹੂਲਤ ਹੈ ਉਸ ਤੋਂ ਸੰਗਤ ਜਿਹੜੀ ਹੈ ਵਾਂਝੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।